ਸਤਿ ਸ੍ਰੀ ਅਕਾਲ ਜੀ, ਮੈਂ ਰਾਜਨ ਸਹਿਦੇਵ। ਅੱਜ ਅਸੀਂ ਇੱਕ ਫਰੀਦਕੋਟ ਦੇ ਨੇੜੇ ਕਿਲੋ 1.5 ਕਿਲੋਮੀਟਰ ਦੂਰ ਇੱਕ ਸਿੱਧੂ ਸਾਹਿਬ ਦੀ ਆਪਦੀ ਢਾਣੀ ਸੀ, ਉਹਨਾਂ ਦਾ ਫਾਰਮ ਹਾਊਸ ਸੀ, ਉਹਨਾਂ ਦੇ ਘਰੇ ਵਾਸਤੂ ਕਰਨ ਗਏ। ਮੇਰੀ ਪੂਰੀ ਟੀਮ ਨਾਲ ਸੀ। ਤਾਂ ਸਭ ਤੋਂ ਪਹਿਲਾਂ ਜਿਵੇਂ ਹੀ ਅਸੀਂ ਉਹਨਾਂ ਦੇ ਕੋਠੀ ਦੇ ਵਿੱਚ ਐਂਟਰ ਕੀਤੇ, ਜਿਹੜੀ ਉਹਦੇ 'ਚ ਮੇਨ ਸਮੱਸਿਆ ਸੀ ਮੇਨ ਐਂਟਰੈਂਸ। ਮੇਨ ਐਂਟਰੈਂਸ ਕਿਵੇਂ ਸੀ? ਐਲ ਸ਼ੇਪ ਦੇ ਉੱਤੇ ਮੇਨ ਐਂਟਰੈਂਸ ਸੀ। ਤਾਂ ਇਹਦੇ ਨਾਲ ਘਰ ਦੇ ਜੈਂਟਸ ਅਪਸੈਟ ਰਹਿੰਦੇ ਆ। ਉਸ ਤੋਂ ਬਾਅਦ ਮੇਰੀ ਟੀਮ ਨੇ ਸਾਰੇ ਘਰ ਦਾ ਨੈਗੇਟਿਵਿਟੀ ਚੈੱਕ ਕੀਤੀ। ਕਿਤੇ ਨੈਗੇਟਿਵਿਟੀ ਬਹੁਤ ਜ਼ਿਆਦਾ ਆਈ, ਕਿਤੇ ਨਹੀਂ ਆਈ। ਉਸ ਤੋਂ ਬਾਅਦ ਉਹਨਾਂ ਦਾ ਸਾਰਾ ਰਾਉਂਡ ਅਪ ਕਰਨ ਤੋਂ ਬਾਅਦ ਮੈਂ ਖੁਦ ਫਿਰ ਜਾ ਕੇ ਉਹਨੂੰ ਕ੍ਰੋਸ ਚੈੱਕ ਕੀਤਾ, ਤਾਂ ਜਿਹਦੇ 'ਚ ਕਾਫੀ ਕੁਝ ਸਾਹਮਣੇ ਆਇਆ। ਤੇ ਮਾਸਟਰ ਬੈੱਡਰੂਮ 'ਚ ਅਸੀਂ ਗਏ, ਜਿੱਥੇ ਉਹਨਾਂ ਦੇ ਮੰਮੀ ਡੈਡੀ ਬਕਾਇਦਾ ਸੋ ਰਹੇ ਹੈ, ਔਰ ਉਸ ਬੈੱਡਰੂਮ ਦੇ ਵਿੱਚ ਕਾਫੀ ਜ਼ਿਆਦਾ ਨੈਗੇਟਿਵਿਟੀ ਮੈਂ ਪਾਈ। ਮਤਲਬ ਸਕੈਨਰ ਰੁਕ ਨਹੀਂ ਰਿਹਾ ਸੀ ਜਾਂ ਮਸ਼ੀਨ ਸੰਕੇਤ ਦੇ ਰਹੀ ਸੀ ਵੀ ਇੱਥੇ ਕੁਝ ਗੜਬੜ ਹੈ। ਉਸ ਤੋਂ ਬਾਅਦ ਅੱਗੇ ਉਹਨਾਂ ਦਾ ਇੱਕ ਸਟੋਰ ਰੂਮ ਸੀ, ਉਹਦੇ 'ਚ ਜਾ ਕੇ ਬਿਲਕੁਲ ਸਟਿਲ ਨੈਗੇਟਿਵਿਟੀ ਇੰਨੀ ਜ਼ਿਆਦਾ ਆਈ। ਉਹਦੇ 'ਚ ਕੀ ਪਾਇਆ ਗਿਆ? ਇੱਕ ਤਾਂ ਸਭ ਤੋਂ ਪਹਿਲੇ ਬਹੁਤ ਵੱਡਾ ਚਰਖਾ ਪਿਆ ਸੀ, ਫਿਰ ਉੱਥੇ ਖਾਲੀ ਘੜੇ, ਖਾਲੀ ਟੱਬ ਸਟੀਲ ਦੇ ਘੜੇ, ਕਾਫੀ ਕੁਝ ਐਸਾ ਸੀ ਜੋ ਉਸ ਚੀਜ਼ ਨੂੰ ਕਾਫੀ ਜ਼ਿਆਦਾ ਖਰਾਬ ਕਰ ਰਿਹਾ ਸੀ ਜਾਂ ਉਸ ਕੋਨੇ ਨੂੰ ਪ੍ਰਭਾਵਿਤ ਕਰ ਰਿਹਾ ਸੀ। ਫਿਰ ਜਿਵੇਂ ਬਾਹਰ ਨਿਕਲੇ ਤਾਂ ਜਿਹੜਾ ਸ਼ੈੱਡ ਦੀ ਲਾਈਟ ਸੀ, ਉਹ ਗ੍ਰੀਨ ਸੀ। ਜਿਵੇਂ ਮੈਂ ਹਰ ਆਪਦੀ ਵੀਡੀਓ 'ਚ ਬੋਲਦਾ ਹਾਂ ਵੀ ਅਗਰ ਈਸ਼ਾਨ ਕੋਣ ਜਾਂ ਵੈਸਟ ਔਰ ਨਾਰਥ ਦੇ ਵਿੱਚ ਘਰ ਦੀਆਂ ਸ਼ੀਟਾਂ ਜਾਂ ਜਾਲ ਉੱਪਰ ਹਰਾ ਹੋਊਗਾ, ਤਾਂ ਉਸ ਘਰ ਦੇ ਵਿੱਚ ਬੇਟਾ ਘੱਟ ਪੈਦਾ ਹੋ ਕੇ ਕੰਨਿਆ ਜ਼ਿਆਦਾ ਪੈਦਾ ਹੁੰਦੀ ਹੈ। ਅਗਰ ਬੇਟਾ ਪੈਦਾ ਵੀ ਹੁੰਦਾ ਹੈ, ਤਾਂ ਥੋੜਾ ਜਿਹਾ ਅਪਸੈਟ ਰਹਿੰਦਾ ਹੈ। ਉਸ ਤੋਂ ਬਾਅਦ ਅੱਗੇ ਅਸੀਂ ਉਹਨਾਂ ਦੇ ਬੈਕਯਾਰਡ ਪਿੱਛੇ ਗਏ, ਪਸ਼ੂ ਜਿੱਥੇ ਬੰਨੇ ਹੋਏ ਸੀ, ਉੱਥੇ ਬਹੁਤ ਜ਼ਿਆਦਾ ਨੈਗੇਟਿਵਿਟੀ ਸੀ। ਤੂੜੀ ਵਾਲੇ ਕੋਠੇ 'ਚ ਗਏ, ਉੱਥੇ ਬਹੁਤ ਜ਼ਿਆਦਾ ਨੈਗੇਟਿਵਿਟੀ ਸੀ। ਉਹਦੇ ਨਾਲ ਇੱਕ ਹੋਰ ਰੂਮ ਸੀ, ਉਹ ਕਾਫੀ ਜ਼ਿਆਦਾ ਪ੍ਰਭਾਵਿਤ ਸੀ। ਉਸ ਤੋਂ ਬਾਅਦ ਜਿਵੇਂ ਅਸੀਂ ਪਿੱਛੇ ਗਏ ਤਾਂ ਉਹਨਾਂ ਦਾ ਇੱਕ ਸ਼ੈੱਡ ਪਾ ਰੱਖਿਆ ਸੀ ਬਹੁਤ ਜ਼ਿਆਦਾ ਵੱਡਾ, ਜਿਹਦੇ ਵਿੱਚ ਕਾਫੀ ਜ਼ਿਆਦਾ ਅਨਾਜ, ਚਾਵਲ ਪਏ ਸੀ, ਪਰ ਉਹ ਸਾਰੇ ਗਲਤ ਦਿਸ਼ਾ 'ਚ ਪਏ ਸੀ, ਜਿਹਦੀ ਵਜ੍ਹਾ ਕਰਕੇ ਬਾਈ ਜੀ ਮੈਨੂੰ ਕਹਿਣ ਲੱਗੇ, ਦੋ ਤਿੰਨ ਵਾਰੀ ਅਸੀਂ ਇਹਨੂੰ ਸੇਲ ਕਰਨ ਵੀ ਜਾਂਦੇ ਆ, ਪਰ ਜਾਂ ਤਾਂ ਉਹ ਸੇਲ ਹੀ ਨਹੀਂ ਹੁੰਦੀ ਸਾਡੀ ਚੀਜ਼, ਜਾਂ ਫਿਰ ਜਿਵੇਂ ਘਰੋਂ ਫੋਨ ਆਂਦਾ ਆੜ੍ਹਤੀਏ ਦਾ ਵੀ ਇਸ ਰੇਟ ਦੇ ਉੱਤੇ ਅਸੀਂ ਇਹ ਚੀਜ਼ ਲੈ ਲਾਂਗੇ, ਪਰ ਉੱਥੇ ਆ ਕੇ ਉਹ ਰੇਟ ਨਹੀਂ ਬਣਦਾ। ਉਸ ਤੋਂ ਬਾਅਦ ਜਿਵੇਂ ਪਿੱਛੇ ਗਏ ਤਾਂ ਤੁਸੀਂ ਦੇਖੋ, ਜਿਵੇਂ ਇੱਕ ਬਹੁਤ ਵੱਡੇ ਕਬਾੜੀਏ ਦੀ ਸ਼ੋਪ ਦੇ ਵਿੱਚ ਕਬਾੜ ਪਿਆ ਹੁੰਦਾ ਹੈ, ਇਸ ਤਰ੍ਹਾਂ ਭਾਜੀ ਨੇ ਸਾਰਾ ਕਬਾੜ ਸੰਭਾਲ ਰੱਖਿਆ ਸੀ। ਉਸ ਤੋਂ ਬਾਅਦ ਘਰ ਦੀ ਛੱਤ ਦੇ ਉੱਤੇ ਗਏ, ਕਮਰਿਆਂ 'ਚ ਗਏ, ਛੱਤ ਦੇ ਉੱਪਰ ਪਿੱਪਲ ਕਾਫੀ ਥਾਂ ਤੇ ਉੱਗ ਰਿਹਾ ਸੀ। ਔਰ ਜਦੋਂ ਉਹਨਾਂ ਦੇ ਕਮਰੇ ਦੇ ਵਿੱਚ ਉੱਪਰ ਜਾ ਕੇ ਅਸੀਂ ਇੱਕ ਸਟੋਰ 'ਚ ਗਏ, ਤਾਂ ਉੱਥੇ ਬਹੁਤ ਜ਼ਿਆਦਾ ਹੀ ਨੈਗੇਟਿਵਿਟੀ ਆਈ, ਜਿਹਦਾ ਅਸਰ ਦੇਖਣ ਨੂੰ ਕੀ ਆਂਦਾ ਹੈ, ਜੋ ਬੱਚੇ ਉੱਥੇ ਰਹਿੰਦੇ ਉੱਪਰ ਜਾਂ ਜੋ ਫੈਮਿਲੀ ਉੱਪਰ ਰਹੂਗੀ, ਤਾਂ ਉਹਨਾਂ ਨੂੰ ਕਿਸੇ ਨਾ ਕਿਸੇ ਕਰਕੇ ਚਾਹੇ ਮੰਮੀ ਪਾਪਾ ਤੋਂ ਦੂਰ ਰਹਿਣਾ ਪੈ ਜੇ, ਜਾਂ ਮੰਮੀ ਪਾਪਾ ਦੇ ਪਿਆਰ 'ਚ ਕਮੀ ਆ ਜੇ, ਜਾਂ ਦਾਦਾ ਦਾਦੀ ਜਾਂ ਭੂਆ ਜਾਂ ਚਾਚੇ ਤਾਏ ਦਾ ਪਿਆਰ ਨਾ ਮਿਲਣਾ, ਤਾਂ ਇਹ ਬਹੁਤ ਵੱਡੀ ਉੱਥੇ ਸਮੱਸਿਆ ਸੀ। ਉਸ ਤੋਂ ਬਾਅਦ ਅਸੀਂ ਕਬਾੜ ਦੇਖਦੇ ਹੋਏ ਪਿੱਛੇ ਫਿਰ ਬੈਕਯਾਰਡ ਗਏ ਦੁਬਾਰਾ, ਉੱਥੇ ਅਸੀਂ ਬੂਸਟਰ ਲਾਏ ਤਾਂ ਨੈਗੇਟਿਵਿਟੀ ਸਾਰੀ ਟੋਟਲ ਖਤਮ ਹੋ ਗਈ। ਫਿਰ ਪਿੱਛੇ ਜਾ ਕੇ ਜਿਹੜਾ ਇੱਕ ਮੇਨ ਵੱਡਾ ਕਾਰਨ ਸਾਨੂੰ ਮਿਲਿਆ, ਤਾਂ ਵੈਸਟ ਦੇ ਵਿੱਚ ਅੱਜ ਤੋਂ ਕਈ ਸਾਲ ਪਹਿਲੇ ਉਹਨਾਂ ਨੇ ਇੱਕ ਗੋਬਰ ਗੈਸ ਦਾ ਪਲਾਂਟ ਬਣਾ ਰੱਖਿਆ ਸੀ, ਪਰ ਉਹ ਬੰਦ ਸੀ। ਉਹਦੇ ਵਿੱਚ ਟੋਟਲ ਗੰਦਗੀ ਸੀ ਔਰ ਕਾਫੀ ਜ਼ਿਆਦਾ ਉਹਦੀ ਹਾਲਤ ਖਸਤਾ। ਤਾਂ ਜਿਵੇਂ ਮੈਂ ਹਰ ਵੀਡੀਓ 'ਚ ਬੋਲਦਾ, ਅਗਰ ਵੈਸਟ ਦੇ ਵਿੱਚ ਕੋਈ ਵੀ ਪਾਣੀ ਦਾ ਡੱਗ ਹੈ ਜਾਂ ਪਾਣੀ ਦੀ ਡਿੱਗੀ ਹੈ ਜਾਂ ਕੋਈ ਖੂਹ ਪੱਟ ਕੇ ਆਪਾਂ ਉਹਨੂੰ ਛੱਡ ਦਿੰਨੇ ਆ, ਤਾਂ ਮੇਨ ਸਭ ਤੋਂ ਵੱਡਾ ਕਾਰਨ ਹੈ ਘਰ ਦੀਆਂ ਲੇਡੀਜ਼, ਚਾਹੇ ਉਹ ਮਾਂ ਹੈ, ਚਾਹੇ ਉਹ ਬੇਟੀ ਹੈ, ਚਾਹੇ ਉਹ ਨੂੰਹ ਹੈ, ਪੋਤੀਆਂ ਹੈ, ਦੋਹਤੀਆਂ ਹੈ, ਉਹ ਸਾਰੀਆਂ ਅਪਸੈਟ ਰਹਿੰਦੀਆਂ। ਫਿਰ ਉਸ ਤੋਂ ਬਾਅਦ ਅੱਗੇ ਅਸੀਂ ਮੇਨ ਗੇਟ ਤੋਂ ਐਂਟਰ ਕਰਦੇ ਕਰਦੇ ਉਹਨਾਂ ਦੇ ਪੋਰਚ ਏਰੀਏ 'ਚ ਪਹੁੰਚੇ, ਤਾਂ ਉੱਥੇ ਬਹੁਤ ਜ਼ਿਆਦਾ ਸਾਨੂੰ ਕੀ ਦੇਖਣ ਨੂੰ ਮਿਲਿਆ, ਸੈਪਟਿਕ ਟੈਂਕ ਦੀਆਂ ਪਾਈਪਾਂ, ਪਾਣੀ ਦੀਆਂ ਪਾਈਪਾਂ ਜਾਂ ਹੋਰ ਵੇਸਟ ਟਾਇਲਟ, ਪੁਰਾਣੀਆਂ ਖੂਹ ਵਾਲੀਆਂ ਟਾਇਲਟ। ਤੇ ਫਿਰ ਮੈਂ ਭਾਜੀ ਨੂੰ ਕਿਹਾ, ਹਲੇ ਆਪਾਂ ਇਹਨਾਂ ਨੂੰ ਰਿਮੂਵ ਨਹੀਂ ਕਰਾਂਗੇ, ਮੇਨ ਪਹਿਲੇ ਵੱਡੇ ਫੋਕਸ ਜਿਹੜੇ ਜ਼ਰੂਰੀ ਹੈ, ਜਿਵੇਂ ਪਿਛਲੇ ਪਾਸੇ V2, V5, ਇਹ ਮੈਂ ਸਾਰੀਆਂ ਉਹਨਾਂ ਨੂੰ ਦੱਸੀਆਂ, ਆਪਾਂ ਇੱਥੇ ਰੋਡ ਦੱਬਾਂਗੇ। ਉਸ ਤੋਂ ਬਾਅਦ ਔਰਾ ਬੂਸਟਰ, ਮੇਨ ਗੇਟ ਦੀ ਐਂਟਰੀ ਦੱਸੀ, ਉੱਥੇ ਦੱਬਾਂਗੇ, ਜਾਂ ਪਸ਼ੂਆਂ ਵਾਲੇ ਪਾਸੇ ਜਿਹੜਾ ਪਾਣੀ ਦੇ ਲੈਵਲ ਨੂੰ ਬਰਾਬਰ ਕਰਦਾ ਹੈ, ਉੱਥੇ ਅਸੀਂ ਪੰਜ ਜਲ ਪਰੀਆਂ ਦੱਬਾਂਗੇ। ਇਸ ਤਰ੍ਹਾਂ ਕਰਕੇ ਸਾਰੀ ਰੈਮਡੀਜ਼ ਦਿੰਦੇ ਹੋਏ ਅਸੀਂ ਉੱਥੋਂ ਘੱਟੋ ਘੱਟ ਵੀ 4-5 ਘੰਟੇ ਲਗਾਏ। ਪੂਰੀ ਅਸੀਂ ਆਵਦੀ ਤਸੱਲੀ ਹੋਣ ਤੋਂ ਬਾਅਦ ਫਿਰ ਅਸੀਂ ਉੱਥੋਂ ਵਾਪਸ ਆਏ। ਤਾਂ ਇਹਦਾ ਰਿਜ਼ਲਟ ਜਿਵੇਂ ਹੀ ਮੈਨੂੰ ਆਊਗਾ, ਮੈਂ ਅਗਲੀ ਵੀਡੀਓ 'ਚ ਇਹਦਾ ਜ਼ਿਕਰ ਵੀ ਕਰੂੰਗਾ। ਔਰ ਮੈਂ ਫਿਰ ਸਾਰਿਆਂ ਨੂੰ ਕਹਿਣਾ, ਭਾਜੀ ਕੋਲੇ ਘੱਟੋ ਘੱਟ ਵੀ 120 ਕਿੱਲਾ ਪੈਲੀ ਹੈ, ਪਰ ਘਰ ਦੇ ਵਿੱਚ ਕੁਝ ਐਸੀਆਂ ਕਮੀਆਂ ਜੋ ਉਹਨਾਂ ਦੇ ਸੁੱਖ ਨੂੰ ਖਰਾਬ ਕਰ ਰਹੀਆਂ ਔਰ ਪੈਸੇ ਨੂੰ ਲੈ ਕੇ ਬਰਬਾਦੀ ਹੋ ਰਹੀ ਹੈ ਜਾਂ ਪੈਸਾ ਵੇਸਟ ਜਾ ਰਿਹਾ ਹੈ। ਤਾਂ ਪਲੀਜ਼ ਤੁਸੀਂ ਵੀ ਇਹ ਗੱਲਾਂ ਨੂੰ ਇਗਨੋਰ ਨਾ ਕਰਕੇ ਪਲੀਜ਼ ਸਾਡੇ ਟੀਮ ਤੋਂ ਜਾਂ ਮੇਰੇ ਤੋਂ ਕੰਟੈਕਟ ਕਰਕੇ ਆਵਦੇ ਘਰ ਦਾ ਵਾਸਤੂ ਕਰਾਓ ਔਰ ਬਿਮਾਰੀਆਂ ਤੋਂ ਬਚੋ, ਕਰਜ਼ੇ ਤੋਂ ਬਚੋ ਔਰ ਘਰ ਦੇ ਵਿੱਚ ਸੁੱਖ ਸ਼ਾਂਤੀ ਲੈ ਕੇ ਆਓ। ਔਰ ਇੱਕ ਸਾਡੀ ਹੋਰ ਕੀ ਗੱਲ ਹੈ, ਅਸੀਂ ਕੋਈ ਵੀ ਚੀਜ਼ ਘਰੇ ਜਾ ਕੇ ਢਵਾਉਂਦੇ ਨਹੀਂ, ਉਸ ਚੀਜ਼ ਦਾ ਸਮਾਧਾਨ ਦਿੰਦੇ ਆ। ਹੁਣ ਭਾਜੀ ਨੇ ਮੈਨੂੰ ਕਈ ਥਾਂ ਤੇ ਕਿਹਾ, ਆਹ ਟਾਇਲਟ ਆਪਾਂ ਤੋੜ ਦਿੰਦੇ ਆ। ਮੈਂ ਕਿਹਾ ਨਹੀਂ, ਆਪਾਂ ਸਮਾਧਾਨ ਉਪਾਅ ਦੁਆਰਾ ਹੀ ਲਵਾਂਗੇ। ਇਸ ਕਰਕੇ ਨੀਚੇ ਸਕਰੀਨ ਤੇ ਨੰਬਰ ਫਲੈਸ਼ ਹੋ ਰਿਹਾ ਹੈ। ਵਾਸਤੂ ਵਿਜ਼ਿਟ ਲਈ 15 ਤੋਂ 20 ਦਿਨਾਂ ਦੀ ਅਪਾਇੰਟਮੈਂਟ ਜ਼ਰੂਰੀ ਹੈ, ਵਾਰੀ ਲੇਟ ਆ ਰਹੀ ਹੈ। ਵੈਸੇ ਜੇ ਤੁਸੀਂ ਮੈਨੂੰ ਮਿਲਣਾ ਹੈ, ਵੀਰ, ਸ਼ੁੱਕਰ, ਸ਼ਨੀਵਾਰ ਬਠਿੰਡਾ ਮੈਂ ਬੈਠਦਾ, ਤੁਸੀਂ ਮਿਲ ਸਕਦੇ ਹੋ। ਨਵੀਂ ਵੀਡੀਓ ਲੈ ਕੇ ਮੈਂ ਜਲਦ ਹਾਜ਼ਰ ਹੋਊਂਗਾ। ਤਬ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।